ਪਾਣੀ ਦਾ ਜੋ ਪ੍ਰਭਾਵ ਹੈ, ਘਰਾਂ ਦੇ ਵਿੱਚ ਪਾਣੀ ਪ੍ਰਵੇਸ਼ ਹੋ ਚੁੱਕਿਆ ਹੈ। ਤੇ ਗੁਰਸੰਗਤ ਜੀ, ਜਿੰਨਾ ਕੁ ਵੀ ਆਪਾਂ ਨੂੰ ਸ਼ੁਕਰਾਨਾ ਮਾਲਕ ਨੇ ਦਿੱਤਾ ਸੇਵਾ ਕਰਨ ਦਾ, ਆਪਾਂ ਦਾਨ ਤਾਂ ਨਹੀਂ ਦੇ ਸਕਦੇ, ਸੇਵਾ ਕਰ ਸਕਦੇ ਹਾਂ ਸੰਗਤ ਦੀ। ਤੇ ਜਿੰਨੀ ਵੀ ਆਪਾਂ ਨੂੰ ਮਹਾਰਾਜ ਨੇ ਬਖਸ਼ਿਸ਼ ਦਿੱਤੀ ਆ, ਉਹਦੇ ਵਿੱਚੋਂ ਦਸਵੰਧ ਹੜ੍ਹ ਪੀੜਤਾਂ ਦੇ ਵਾਸਤੇ ਕੱਢੀਏ, ਕਿਉਂਕਿ ਜਿੱਥੇ ਨਿਵਾਸ ਸੀ ਉੱਥੇ ਸਾਰਾ ਹੀ ਖਾਣਾ ਪੀਣਾ, ਤਨ ਤੇ ਪਹਿਨਣ ਵਾਲੇ ਕੱਪੜੇ, ਸਮਾਨ ਜਿਹੜਾ ਵਰਤਣ ਜੋ ਸੀ, ਉਹ ਸਾਰਾ ਹੀ ਪਾਣੀ ਦੇ ਵਿੱਚ ਸਮੇਟਿਆ ਗਿਆ। ਤੇ ਗੁਰਸੰਗਤ ਜੀ, ਨਹੀਂ ਦੁੱਖ ਦੱਸਿਆ ਜਾ ਸਕਦਾ ਜੋ ਇਸ ਸਮੇਂ ਪੰਜਾਬ ਤੇ ਹੈ। ਤੇ ਆਪਾਂ ਕੋਸ਼ਿਸ਼ ਕਰੀਏ ਵੀ ਜੋ ਘਰ ਚੜ੍ਹਦੀ ਕਲਾ 'ਚ ਨੇ, ਮਹਾਰਾਜ ਤੇ ਜਿਨ੍ਹਾਂ ਦੀ ਕਿਰਪਾ ਹੈ, ਥੋੜ੍ਹੇ ਤੋਂ ਥੋੜ੍ਹਾ, ਬਹੁਤੇ ਤੋਂ ਬਹੁਤਾ ਰਸਦਾਂ ਦੁਆਰਾ, ਮਾਇਆ ਦੁਆਰਾ ਦਸਵੰਧ ਕੱਢ ਕੇ ਉੱਥੇ ਪਹੁੰਚਾਈਏ, ਕਿਉਂਕਿ ਘਰਾਂ ਦੇ ਵਿੱਚ ਬੈਠੇ ਗੁਰਸੰਗਤ ਜੀ ਘਰ ਢਹਿ ਗਏ। ਪਾਣੀ ਦੀ ਮਾਰ ਇਸ ਤਰ੍ਹਾਂ ਦੀ ਹੈ। ਇਹ ਕੁਦਰਤ ਹੈ, ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ। ਇਹਦਾ ਅੰਤ ਕੋਈ ਨਹੀਂ ਪਾ ਸਕਿਆ, ਚਾਹੇ ਦੁਨੀਆ ਦਾ ਰਾਜਾ ਕਿਉਂ ਨਾ ਹੋਵੇ। ਇਸੇ ਕਰਕੇ ਕੁਦਰਤ ਵਿੱਚ ਪਰਮੇਸ਼ਰ ਹੈ। ਕੁਦਰਤ ਨੂੰ ਯਾਦ ਕਰਨਾ, ਕੁਦਰਤ ਦਾ ਸਤਿਕਾਰ ਕਰਨਾ, ਇਹ ਬਾਣੀ ਨੇ ਸਾਨੂੰ ਦੱਸਿਆ। ਪਰ ਅਸੀਂ ਇਸ ਬਖਸ਼ਿਸ਼ਾਂ ਨੂੰ ਭੁੱਲ ਕੇ ਮੇਰੀ ਮੇਰੀ 'ਚ ਫਸੇ ਹੋਏ ਹਾਂ। ਅਜੇ ਵੀ ਬੰਦਗੀ ਨਹੀਂ ਕਰਦੇ, ਅਜੇ ਵੀ ਰੱਬ ਦੇ ਨਾਮ ਨੂੰ ਨਹੀਂ ਜਪਦੇ, ਮੇਰੀ ਮੇਰੀ 'ਚ ਫਸੇ ਬੈਠੇ ਹਾਂ। ਇਸੇ ਕਰਕੇ ਬਾਣੀ ਆਵਾਜ਼ਾਂ ਦਿੰਦੀ ਹੈ ਵੀ ਭਾਈ ਕੁਦਰਤ ਤੋਂ ਬਚ। ਕੁਦਰਤ ਜਿਹੜੀ ਹੈ ਉਹਦਾ ਅੰਤ ਇਸ ਦੁਨੀਆ ਦੇ ਉੱਤੇ ਕਿਸੇ ਨੇ ਨਹੀਂ ਪਾਇਆ। ਇੰਨਾ ਪਾਣੀ ਸੀ ਕਿੱਥੇ ਸਮਾਇਆ ਹੋਇਆ ਸੀ, ਨਾ ਦੇਖਿਆ ਨਾ ਦੇਖਿਆ ਕਿਸੇ ਨੇ। ਪਰ ਜਦੋਂ ਸ੍ਰਿਸ਼ਟੀ ਤੇ ਬਾਹਰ ਅੱਖਾਂ ਨਾਲ ਵੇਖਿਆ ਤੇ ਫਿਰ ਹੈਰਾਨਗੀ ਵਾਲੀ ਗੱਲ ਕਿ ਬੇਅੰਤ ਜ਼ਮੀਨਾਂ ਜਿਹੜੀਆਂ ਗੁਰਸੰਗਤ ਜੀ ਪਤਾ ਨਹੀਂ ਕਿੱਥੇ ਕਿੱਥੇ ਜਾ ਕੇ, ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸੱਚ ਹੇਇ। ਕਿਰਤ ਕਮਾਈ ਸੀ ਜਿਹੜੀ ਕਿਸਾਨ ਕਰ ਰਹੇ, ਜ਼ਮੀਨਾਂ ਦੇ ਬੀਜੇ ਹੋਏ ਝੋਨੇ ਦਾ ਵੀ ਤਹਿਸ ਨਹਿਸ ਹੋ ਗਿਆ। ਕਹਿਣ ਦਾ ਭਾਵ ਅਰਦਾਸ ਬੇਨਤੀ ਕਰੀਏ ਭਾਈ, ਘਰਾਂ ਦੇ ਵਿੱਚ ਬਾਣੀ ਪੜ੍ਹ ਕੇ ਤੇ ਆਪਾਂ ਮਹਾਰਾਜ ਅੱਗੇ ਬੇਨਤੀ ਕਰੀਏ, ਸਤਿਗੁਰ ਪਾਤਸ਼ਾਹ ਜੀ ਕਰੋ ਕਿਰਪਾ, ਤੁਹਾਡੇ ਵੀ ਤੁਹਾਡੀ ਅਸੀਂ ਆ ਤੇ ਤੁਹਾਡਾ ਹੀ ਦਿੱਤਾ ਜੀਵਨ ਆ, ਤੁਹਾਡੀਆਂ ਦਿੱਤੀਆਂ ਦਾਤਾਂ, ਤੇ ਮਹਾਰਾਜ ਸਾਡਾ ਕੋਈ ਜ਼ੋਰ ਨਹੀਂ, ਅਸੀਂ ਤਾਂ ਬੇਨਤੀ ਕਰ ਸਕਦੇ ਹਾਂ। ਆਪਾਂ ਬੇਨਤੀ ਕਰੀਏ ਮਹਾਰਾਜ ਅੱਗੇ, ਸਤਿਗੁਰ ਪਾਤਸ਼ਾਹ ਜੀ ਸਾਤੋਂ ਗਲਤੀ ਹੋਈ ਮਾਫ ਕਰ ਦਿਓ ਤੇ ਇਹ ਸੰਸਾਰ ਦੇ ਵਿੱਚ ਸੁੱਖ ਸ਼ਾਂਤੀ ਵਰਤਾਓ। ਜਿੰਨੇ ਵੀ ਇਲਾਕਿਆਂ ਦੇ ਵਿੱਚ ਹੜ੍ਹ ਆਏ ਨੇ, ਉਹਨਾਂ ਦੀ ਚੜ੍ਹਦੀ ਕਲਾ ਵਾਸਤੇ ਆਪਾਂ ਅਰਦਾਸ ਬੇਨਤੀ ਕਰਾਂਗੇ। ਤੇ ਆਓ ਗੁਰ ਸੰਗਤ ਜੀ, ਸ਼ਬਦ ਵਿਚਾਰ ਦੇ ਨਾਲ ਜੁੜੀਏ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਅੱਜ ਦੇ ਉਪਦੇਸ਼ ਅੰਦਰ ਕਿਰਪਾ ਕਰਦੇ ਸਤਿਗੁਰ ਪਾਤਸ਼ਾਹ ਜੀ ਸਾਰਗ ਰਾਗ ਦੇ ਵਿੱਚ ਮਹਾਰਾਜ ਉਚਾਰਨ ਕਰਦੇ ਸਾਰਗ। ਮਹਲਾ ਪੰਜਵਾਂ। ਮਾਈ ਰੀ।